ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਹੋ ਗਿਆ ਆਪਣਾ ਦਸਵਾਂ ਦਿਨ ਤੇ ਲਾਈਟ ਗਈ ਆ ਚੱਲ, ਤੇ ਗਰਾਊਂਡ 'ਚ ਨਹੀਂ ਛਿੜਕਿਆ ਪਾਣੀ ਤੇ ਘੱਟਾ ਮਿੱਟੀ ਵੇਖਣ ਨੂੰ ਮਿਲੂਗਾ ਅੱਜ। ਸਹੀ ਆ ਜੀ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਕੋਚ ਸਾਹਿਬ ਫਿਰ ਪਾਉਂਦੇ ਪਟਾਕੇ ਫਿਰ ਅੱਜ।
ਹਾਂ ਲੈ ਵੀ ਮੁੰਡੇ ਨੇ ਤਾਂ ਕਮਾਲ ਕਰਤੀ, ਸਾਰੀ ਗਰਾਊਂਡ ਪੱਧਰੀ ਕਰਤੀ ਅੱਜ ਸੁਹਾਗੇ ਦੇ ਨਾਲ।
ਅੱਜ ਉਸਤਾਦ
ਉਸਤਾਦ ਲੋਕ ਇਦਾਂ ਹੀ ਕਰਦੇ ਆ।
ਹਾਂ ਇਕੱਲੇ ਦੋ ਹੀ ਡਟੇ ਹੋਏ, ਇੱਕ ਲੱਖਾ ਸਰਪੰਚ ਤੇ ਇੱਕ ਰਾਮਗੜੀਆ। ਕਹਿੰਦੇ ਸ਼ਾਮ ਨੂੰ ਮੁੰਡਿਆਂ ਦਾ ਪ੍ਰਬੰਧ ਕਰਦੀ, ਕਿਉਂ ਲੱਖੇ ਭਾ?
ਬਿਲਕੁਲ ਜੀ ਬਿਲਕੁਲ
ਮੁੰਡੇ ਆ ਕੇ ਮਿਹਨਤ ਲਾਉਣ ਵਾਲੇ ਬਣ ਜਾਣ।
ਬਿਲਕੁਲ।
ਅਸੀਂ ਕਿਹਾ ਚੱਲ ਹਾਂ ਕਾਹਤੋਂ ਐਨਰਜੀਆਂ ਵੇਸਟ ਕਰਨੀਆਂ ਜਿੰਮ ਤੇ, ਆਹ ਸਵਾਦ ਹੀ ਵੱਖਰਾ ਵਾ ਬਾਬੇ। ਚੱਲ ਇੱਕ ਹੋਰ ਛੱਡਿਆ ਹੋਇਆ ਵਾਹਣ ਚ, ਬੁੱਕਦਾ ਹੀ ਜਾਂਦਾ ਵਾ। ਚੱਲ ਚੱਲ ਭਾਜੀ, ਆਪਾਂ ਕਰਕੇ ਜਾਣੀ ਕਲੀਅਰ ਅੱਜ। ਉਹ ਸਾਰੀ ਕਰਤੀ ਆਪਾਂ, ਬਸ ਆਹ ਹੀ ਰਹਿ ਗਿਆ ਕੰਮ ਹੁਣ। ਚੱਲ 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 ਚੱਲ। ਮੁੰਡੇ ਵੀ ਕਹਿਣਗੇ ਸਾਡੇ ਸੀਨੀਅਰ ਬੰਦੇ ਕਿੰਨੇ ਚੰਗੇ ਆ, ਬਾਅਦ ਚ ਭਾਵੇਂ ਦੀ ਗਾਲਾਂ ਹੀ ਕੱਢਦੇ ਹੁਣ। ਕਿਉਂ ਲੱਖੇ ਭਾ?
ਕਹਿੰਦੇ ਨੇ ਬੁੱਢੇ ਬਾਰੇ ਨਹੀਂ ਲੋਟ ਆਉਂਦੇ ਇਹ।
ਸਹੀ ਗੱਲ ਆ। ਇੱਥੇ ਆ ਰਿਹਾ, ਤੈਨੂੰ ਦੱਸਦੇ ਆ, ਦੂਰ ਲਾਈ ਕਿ ਪਤੂਰ ਲਾਈ ਆ। ਝੋਨਾ ਤੇ ਤੇਰਾ ਵੇਖੀ ਬੀਜਦੇ। ਇੱਧਰ ਪੱਟਾਂ ਨੂੰ ਹੱਥ ਲਾ ਕੇ ਵੇਖ ਤਾਂ,
ਇੱਧਰ ਵੇਖ ਇੱਧਰ।
ਘੁੱਗੀਆਂ ਵੀ ਕਹਿੰਦੀਆਂ ਵਾ ਨਹੀਂ ਅੱਜ ਨਹੀਂ ਪੈਣਾ ਪੱਟਾਂ 'ਚ। ਘੁੱਗੀਆਂ ਵੀ ਡਰਦੀਆਂ ਪੈਣ ਤੋਂ ਪੱਟਾਂ 'ਚ। ਉਹ ਜਵਾਕ ਜਿਹਾ ਖੜਾ ਇੱਕ, ਮਸ਼ਕਰੀਆਂ ਕਰਦਾ, ਕਹਿੰਦਾ ਝੋਨਾ ਲਾਉਣਾ ਵਾ। ਝੋਨਾ ਤਾਂ ਇੱਧਰ ਸਾਡੇ ਅੰਦਰ ਲੱਗਾ ਹੋਇਆ ਵਾ। ਕਿਉਂ ਸਰਪੰਚਾ? ਲੈ ਵੀ ਜੋਤਾ ਹੋ ਗਿਆ ਤਿਆਰ।
ਬਹੁਤ ਹੋਏ ਰਾਹ 'ਚ ਹੀ ਆ।
ਲਾਲਾ ਭੈਣ ਮਾਰਦਾ ਮੁੱਕੀਆਂ ਬੰਦਿਆਂ ਦੇ,
ਕਾਹਦੀਆਂ ਭਾਜੀ, ਮੁੱਕੀਆਂ ਹੀ ਰਹਿ ਜਾਂਦੀਆਂ ਵਾ,
ਮੁੱਕੀਆਂ ਮਾਰਦਾ ਬੰਦੇ। ਚਲੋ ਲਾਓ ਸੈੱਟ।
ਮੁੱਕੀਆਂ ਹੀ ਰਹਿ ਜਾਂਦੀਆਂ ਵਾ।
ਜੋਤਾ ਲੱਗਾ ਸਟਾਰਟ ਕਰਨ ਤੇ ਲਾਲਾ ਲਾਲੇ ਨੂੰ ਹੁਣ ਵੇਖ ਲੈ, ਐਂਡਰਲਾ ਡੱਬਾ ਬਣਾਤਾ ਇਹਨਾਂ।
ਦੇ ਦੇ ਚਾਬੀ।
ਲਾਲੇ ਵੇਖ ਲੈ, ਮੁੰਡੇ ਤਕੜੇ ਹੋ ਗਏ ਆ ਨਾ।
ਬਹੁਤ ਵਧੀਆ ਭਾਜੀ। ਮੁੰਡਾ ਹੁਣ ਹੋਰ ਤੇਜ਼ ਹੋ ਗਿਆ, ਹੱਥ ਨਹੀਂ ਲਾਉਣਾ।
ਮੁੰਡਾ ਤੇਰੇ ਹੱਥ ਨਹੀਂ ਲਾਉਣ ਦਿੰਦਾ ਕਿਸੇ ਨੂੰ, ਵੇਖ ਲੈ ਧੂੜਾਂ ਪੱਟੀ ਆਉਂਦਾ ਕਿ ਨਹੀਂ। ਮਿੱਟੀ ਵਾਲਾ ਹੱਲ ਪਤਾ ਨਹੀਂ ਸਾਡਾ ਕਦੋਂ ਹੋਣਾ ਵਾ। ਕਿੱਦਾਂ ਵੇਖ ਲੋ ਉੱਡਦੀ ਆ ਮਿੱਟ, ਮੇਲ ਪਾਈ ਹੋਈ ਆ। ਮੂੰਹ ਤੇ ਲੱਗਦਾ ਲਫਾਫਾ ਪਾਉਣਾ ਪੈਣਾ ਵਾ। ਭਾਜੀ ਲਫਾਫੇ ਲਿਆਈਏ, ਮੂੰਹ ਤੇ ਪਾਈਏ, ਲਫਾਫੇ ਪਾਈਏ ਮੂੰਹਾਂ ਤੇ। ਮੈਨੂੰ ਲੱਗਦਾ ਕੜਾਈਆ ਕੜਾਈਆ ਆਪਾਂ ਨੂੰ ਲਿਆ ਕੇ ਪਾਉਣੀ ਪੈਣੀ ਮਿੱਟੀ।
ਹਾਏ ਹਾਏ, ਐਦਾਂ ਵੀ ਹੋ ਜਾਂਦੀ ਆ। ਚੱਲ ਵੀ ਕਰਨ ਖਾਈਦੇ ਕੰਮ ਨੂੰ, ਸ਼ਾਬਾਸ਼। ਕਰਨ ਨਿਗਾ ਬੁਗਲਾ, ਪਟਕੀਆਂ ਇੱਕੋ ਜਿਹੀਆਂ ਬੰਨ ਲੈਂਦੇ ਆ। ਤੇ ਇੱਕੋ ਵੀ ਹੈਗੀ ਨਾ ਇਦਾਂ ਦੀ, ਤਾਂਹੀਓ ਭੁਲੇਖਾ ਪੈ ਗਿਆ। ਧੂੜਾਂ ਪੱਟੀ ਜਾਂਦੇ ਨੇ ਮੁੰਡੇ, ਪੱਟੀ ਜਾਂਦੇ ਨੇ ਧੂੜਾਂ। ਕੋਈ ਸਾਹਿਬ ਹੋਏ ਦਿਵਾਲੇ ਕਿਉਂ? ਚਾਚੇ ਸ਼ਿੰਦੂ ਦਾ ਮੁੰਡਾ ਅਨਮੋਲ ਜਾਂਦਾ ਕਿ ਨਹੀਂ ਬੁੱਕਦਾ? ਕੋਈ ਸਾਹਿਬ ਅੱਜ ਛਿੜੀ ਚੱਕ ਕੇ ਦਿਵਾਲੇ ਹੋਏ ਹੋਏ ਆ। ਅੱਜ ਕੋਈ ਬਹਾਨਾ ਨਹੀਂ ਚੱਲਣ ਦੇਣਾ ਕਿਸੇ ਦਾ ਵੀ। ਪਰ ਮੁੰਡੇ ਮਿਹਨਤੀ ਆ, ਮੁੰਡੇ ਲਾਉਂਦੇ ਫੁੱਲ ਮਿਹਨਤ।
ਚੱਲ ਚੱਲ ਆਇਆ ਪੁੱਤ, ਨਹੀਂ ਕਿਉਂ ਲਵਾ ਦਈਏ ਤੈਨੂੰ ਅਕਲ ਆਵੇ, ਇੱਥੇ ਸਾਰੇ ਤੁਰੇ ਰਹੀ ਜਾਂਦੇ। ਚਲੋ ਚੱਲ ਚਲੋ ਚੱਲ ਪਹਿਲੇ
ਮੋੜ ਤੇ ਸੈੱਟ ਢਿੱਲਾ ਲਾਇਆ ਵਾ, ਮੁੜੋ ਭਾਜੀ ਕਹਿੰਦਾ। ਚਲੋ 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 ਚਲੋ।
ਫੇਰ ਮਿੱਟੀ ਆ ਗਈ।
ਢਿੱਲਾ ਨਹੀਂ ਆਉਣਾ ਚਾਹੀਦਾ ਕੰਮ।
ਮੈਂ ਤੇਰੇ ਵੱਲ ਦੇਖਦਾ ਸੀ। ਤੈਨੂੰ ਕਹਿਣਾ ਰਲ ਜਾ ਨਾਲ, ਧੱਕਾ ਨਹੀਂ ਮਾਰਨਾ। ਚੱਲ ਚੱਲ ਸ਼ਾਬਾਸ਼, ਜਾਈਦਾ ਫਿਰਦਾ, ਚੱਲ ਚੱਲ। ਉਹ ਤੂੰ ਦੌੜ ਲਾ, ਇੱਥੇ ਖੜਾ ਵਾ ਹੈਂ।
ਲਓ ਵੀ ਮੋਟੇ ਲੱਗੀ ਕਲਾਸ। ਜੋਤਿਆ ਤਿਆਰੀ ਆ। ਜੀਭ ਕਾਹਤੋਂ ਕੱਢੀ ਬਾਹਰ ਮਿੱਟੀ ਖਾਣ ਨੂੰ ਹੈ? ਵੇ ਅੰਦਰ ਕਰ ਜੀਭ, ਜੀਭ ਅੰਦਰ ਕਰ। ਚੱਲ ਗੋਰੀ ਆ ਗਿਆ ਈ। ਜੋਤੇ ਨੂੰ ਕੱਟਣਾ ਵਾ, ਜੋਤੇ ਨੂੰ। ਉਹ ਵੇਖ ਲੈ ਜੋਤਾ ਗੋਲੀ ਹੋ ਗਿਆ, ਜੋਤੇ ਨੂੰ ਕੱਟਣਾ ਤੁਸੀਂ। ਦੇਖਦੇ ਕਿਹੜਾ ਕੱਟਦਾ ਜੋਤੇ ਨੂੰ।
ਰਹਿੰਦੇ ਤੇ ਅੱਗੇ ਲਵਾ
ਆਵੇ ਆਵੇ, ਲਾਈਕ ਕਰੋ ਗਾਇਸ, ਵੀ ਆਏ ਹੋਏ ਆਵੇ ਆਵੇ ਹੈ। ਫਿਲਟਰ ਹੀ ਜਾਮ ਕਰਨ ਆਉਂਦਾ ਵਾ ਕੋਚ।
ਨਾ ਕਰਾਓ ਮਿੱਟੀ ਡਾ ਡਾ ਕੇ, ਉਦਾਂ ਕਰਾਓ।
ਉਹ ਤੈਨੂੰ ਦੱਸੀ ਜਾਂਦਾ ਵਾ ਮੈਂ, ਆਪਾਂ ਲੈ ਆਉਣੇ ਆ ਲਾਲੇ, ਆਪਾਂ ਸ਼ਾਮ ਨੂੰ ਦਰਿਆ ਤੇ ਜਾਇਆ ਕਰਨਾ ਦੋਵਾਂ ਨੇ, ਲਾਲ ਮਿੱਟੀ ਚੱਕ ਕੇ ਲਿਆ ਕਰਨੀ ਆ।
ਉਹ
ਚਾਰ ਚਾਰ ਕੜਾਈਏ ਲੈ ਆਇਆ ਕਰਨੇ ਆ। ਆਹ ਸਕੂਟਰੀ ਆਪਣੀ ਖੜੀ ਆਵੇ ਆ।
ਗਰਾਊਂਡ
ਭਾਜੀ ਕਹਿੰਦਾ ਮੈਂ ਵੀ ਲੈ ਜਾ ਕਰੂ ਮੋਟਰਸਾਈਕਲ।
ਨਹੀਂ, ਮੋਟਰਸਾਈਕਲ ਮੈਂ ਰੇੜੀ ਪਾ ਲਾਂਗੇ।
ਨਹੀਂ ਨਹੀਂ, ਆਪਾਂ ਕੜਾਈਆਂ 'ਚ ਲਿਆਉਣੀ ਆ, ਮਿਹਨਤ ਜ਼ਿਆਦੀ ਕਰਨੀ ਹੈ।
ਉੱਤੇ
ਇੱਥੇ ਇੱਥੇ ਭਾਜੀ।
ਉਹ ਗੱਸਰ ਜੀ ਭਾਈ ਮਿੱਟੀ ਸਟਾਓ।
ਆਹੋ ਕੀਤੀ ਆ ਗੱਲ।
ਆ ਜ਼ਿਆਦਾ ਆ ਮਤਲਬ ਗੱਸਰ ਨਹੀਂ ਹੈਗੀ ਸਾਡੇ ਪਿੰਡ ਵਾ।
ਚਿੱਟੀ ਜੀ ਰੇਤਾ ਅਕਸਰ ਨਹੀਂ ਪਿਛਲੇ ਸਾਲ ਬਹੁਤ ਵਧੀਆ ਗਰਾਊਂਡ, ਇਹ ਵਾਹ ਵਾਹ ਕੇ ਮਿਕਸ ਹੋ ਗਈ ਮਿੱਟੀ ਵਿੱਚ।
ਜੋਤੇ ਕੀ ਗੱਲ ਆ, ਢਿੱਲਾ ਵਾ ਕੰਮ? ਚੱਲ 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 ਪੁੱਤ, ਸ਼ਾਬਾਸ਼, ਤੇਰੇ ਤੇ ਉਮੀਦਾਂ ਵਾ ਆਪਾਂ ਨੂੰ ਪੂਰੀਆਂ, ਮੇਨ ਡੱਬਾ ਤੂੰ ਆ ਇਹਨਾਂ ਦਾ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਮੋਟਿਆ ਤੂੰ ਪਿੱਛੇ ਸਾਰਿਆਂ ਨੂੰ ਵੇਖ ਲਾ, ਸਹਿਜ ਸਾਰਿਆਂ ਨੂੰ ਪਿੱਛੇ ਹੈ। ਚਲੋ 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 ਜੋਤੇ, ਸ਼ਾਬਾਸ਼ ਸ਼ਾਬਾਸ਼, ਖਿੱਚ ਕੇ ਆਜੋ ਆਜੋ, ਕੁਛ ਨਹੀਂ ਹੁੰਦਾ। ਚੱਲ ਚੱਲ, ਆ ਜਾ ਆ ਜਾ, ਸ਼ਾਬਾਸ਼। ਆ ਮੇਰਾ ਚੇਲਾ ਢਿੱਲਾ ਹੀ ਆ ਅੱਜ, ਮੇਰਾ ਚੇਲਾ ਢਿੱਲਾ ਹੀ ਅੱਜ। ਚੱਲ ਚੱਲ ਗੋਰੀ ਚੱਲ, ਸ਼ਾਬਾਸ਼ ਚੱਲ, ਗੋਡਾ ਗੋਡਾ, ਸ਼ਾਬਾਸ਼।
ਚੱਲ ਚੱਲ ਬਈ ਖਿੱਚ ਕੇ ਉੱਤੇ ਖਿਆਲ ਆ।
ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਵੇਖ ਲਿਆ ਕਰੋ। ਚਲੋ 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 ਚਲੋ, ਸ਼ਾਬਾਸ਼। ਚੱਲ ਚੱਲ ਚੱਲ, ਕੀ ਹੋਇਆ, ਪੱਟ ਦਾ ਉਹਦਾ ਵਾ? ਚੱਲ ਚੱਲ ਚੱਲ, ਸ਼ਾਬਾਸ਼। ਐਦਾਂ ਹੀ ਮਿਹਨਤਾਂ ਲੱਗਣੀਆਂ, ਐਦਾਂ ਹੀ ਤਕੜੇ ਹੋਣਾ ਡਾਕਟਰ, ਐਦਾਂ ਤੁਹਾਡਾ ਦਮ ਪੱਕਣਾ ਐਦਾਂ ਹੀ। ਉਹ ਵੇਖ ਲਾ ਮੂਹਰਲੇ ਵੀ ਆਉਂਦੇ ਕਿ ਨਹੀਂਗੇ।
ਚਲੋ ਚੱਲ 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 ਸ਼ਾਬਾਸ਼ ਖਿੱਚ ਕੇ। ਓਏ ਕਿਹੜਾ ਤੈਨੂੰ ਮੈਂ ਦੱਸਦਾ, ਰਲ ਜਾ, ਤੈਨੂੰ ਮੈਂ ਦੱਸ ਕਈ ਨੇ ਕੀ ਮਾਰਿਆ। ਚੱਲ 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 ਚੱਲ।
ਹਾਂਜੀ, ਕੀ ਹਾਲ ਚਾਲ ਆ ਜੀ?
ਵਧੀਆ ਭਾਜੀ।
ਵਾਲ ਕਿੱਦਾਂ ਕਟਾਏ ਪਹਿਲਾਂ ਇਹ ਦੱਸ।
ਉਹ ਭਾਈ ਉੱਥੇ
ਉਦਾਂ ਨਹੀਂ ਭਾਜੀ, ਭਾਜੀ ਇਹ ਆਸ਼ਕੀਆਂ ਕਰਦਾ ਹੁਣ ਫੇ
ਇਹ ਏਦਾਂ ਕੀ, ਇਹ ਕਿਹੜਾ ਸਟਾਈਲ ਆ? ਰਾਜ ਕੀ ਕਰਦਾ ਉਹ ਪਤਾ ਲੱਗਾ।
ਫੇ ਵਾਲ ਕਾਹਤੋਂ ਇਦਾਂ ਕਟਾਏ ਆ?
ਉਹਦੀ ਵੀ
ਕਾ ਤੋਂ
ਉਦਾਂ ਨਹੀਂ ਕੋਈ ਕਟਾਉਂਦਾ ਵਾਲ।
ਨਹੀਂ ਭਾਈ, ਉਦਾਂ ਹੀ ਕਰਾਉਣਾ ਉਦੋਂ ਕੀ ਸੀ।
ਕਾ ਤੋਂ ਕਿਹੜੀ ਗੱਲ ਆ? ਇਹ ਕਿਹੜਾ ਸਟਾਈਲ ਆ? ਨਾਈ ਕਿਹੜਾ ਦੱਸੋ ਸਾਨੂੰ।
ਹੈਂ, ਨਾਈ ਭਾਈ ਲੋਹੀਆਂ ਤੋਂ।
ਲੋਹੀਆਂ ਤੋਂ।
ਉਹ ਅੱਜ ਭਾਈ ਕੱਪੜੇ ਲੈਣ ਗਏ ਸੀ, ਪੈਂਟ ਸ਼ਰਟ ਲੈਣ।
ਹਾਂ, ਪੈਂਟ।
ਆ ਗਈ ਤੇਰੇ ਪੈਂਟ ਸ਼ਰਟ ਕਿ ਕਿੱਦਾਂ ਸਵਾਉਣੀ ਪਈ?
ਨਹੀਂ ਲੈ ਕੇ ਆਂਦੇ।
ਹਾਂ,
ਮੇਰਾ ਕੁੜਤਾ ਪਜਾਮਾ ਨਹੀਂ, ਕੋਟ ਪੈਂਟ ਹੀ ਕੁੜਤਾ ਪਜਾਮਾ।
ਕੁੜਤਾ ਪਜਾਮਾ ਭਾਜੀ ਨੂੰ ਤੂੰ ਦੇਣਾ ਸੀਗਾ
ਹਾਂ,
ਉਹ ਨਹੀਂ ਭਾਈ, ਕੋਟ ਪੈਂਟ ਸੀ।
ਤੇ ਕੋਟ ਪੈਂਟ ਸੀ।
ਕੋਟ ਪੈਂਟ ਉਹ
ਤੇ ਦੇਣਾ ਕਦੋਂ ਆ? ਉਹ ਕੀ ਨਾ ਬ੍ਰਹਮੀ ਪਿਆਈ ਉਦਣ ਦੀ।
ਦੇ ਨਾਲ
ਭਾਈ ਤੁਸੀਂ ਉਹ ਸੱਚ ਅੱਜ ਬ੍ਰਹਮੀ ਬੁਲਾਣੀ ਹੈ।
ਤੂੰ ਪਿਆਉਣੀ, ਮੈਂ ਥੋੜੀ ਪਿਆਉਣ।
ਭਾਈ ਫਿਰ ਦੁੱਧ ਲੈ ਆਈ।
ਦੁੱਧ ਲਿਆਉਣਾ ਹੀ ਪੈਣਾ ਜੀ, ਕਿ ਉਦਾਂ ਹੀ ਸਾਰਦੀ ਆਪਾਂ ਬਰਮੀ ਦਾ।
ਠੀਕ ਆ ਭਾਈ।
ਮਿੱਟੀ ਪਾ ਦੀ ਅੱਜ।
ਨਹੀਂ ਭਾਈ, ਹਜੇ ਗਾਂ ਚੋਣੀ ਆ, ਪਾਪਾ ਹੁਣ ਆਇਆ ਉਥੋਂ ਖੂਹ ਤੋਂ।
ਅੱਛਾ, ਤੂੰ ਚੋ ਲਿਆ ਹੁੰਦਾ ਨਾ ਹੈ।
ਨਹੀਂ, ਫਿਰ ਮੈਂ ਇੱਧਰ ਨੂੰ ਨਹੀਂ ਆਉਣਾ ਸੀ ਗਰਾਊਂਡ ਤਾਂ ਕਰਕੇ।
ਅੱਛਾ ਜੀ, ਠੀਕ ਹੈ। ਹਾਂ, ਚਲੋ ਚਲੋ ਚਲੋ
ਪਾਣੀ ਪੀਏ।
ਚਲੋ ਚਲੋ ਚਲੋ, ਖੈਦੋ ਕੰਮ ਨੂੰ।
ਚਲੋ। ਹੁਣ ਤੱਕ ਘੱਟਾ ਨਹੀਂ ਉੱਡਦਾ।
ਹੁਣ ਠੀਕ ਆ ਘੱਟਾ, ਮੈਂ ਵੀ ਤਾਂਹੀਓ ਵਿੱਚ ਆ ਗਿਆ ਹੁਣ ਤੁਹਾਡੇ। ਜੋਤਾ, ਪਾਲਾ, ਲਾਲਾ, ਅਮਰਤ, ਮੰਨੂ।
ਗਾਇਬ ਕਰ ਦੇ। ਚੱਲ ਚੱਲ, ਛੱਡ ਦਿੰਦਾ।
ਲਾਈਟ ਚਲ ਗਈ ਸੀ ਤੇ ਪਾਣੀ ਛਿੜਕਿਆ ਗਿਆ ਲੇਟ। ਨਹੀਂ ਨਹੀਂ, ਪੈਪ ਨਹੀਂ ਖਿੱਚਣਾ, ਲੈ ਲੱਥ ਨਾ ਜਾਵੇ।
ਚੱਲ ਚੱਲ ਚੱਲ, ਤੇਜ ਚੱਲ ਚੱਲ। ਆ ਹੈਲ ਨਹੀਂ ਹੁੰਦਾ ਤੇਰੇ ਕੋਲ, ਇਹਨਾਂ ਦੇ ਮਗਰ ਲੱਗਾ ਮੈਨੂੰ ਲੱਗਦਾ ਤੂੰ।
ਸ਼ਾਬਾਸ਼ ਜੋਤੇ, ਸ਼ਾਬਾਸ਼, ਤਕੜਾ ਵਾ।
ਚੱਲ ਚੱਲ, ਪਾਲੇ ਹੁਣਾਂ ਨੇ ਕਿਹਾ ਹੋਣਾ ਵੀ ਹੌਲੀ ਚੱਲ, ਹਨਾ।
ਸਾਡੇ ਉਹਦਾ
ਸਾਡੀ ਆਪਦੀ ਨੀ ਆਵਾਜ਼ ਨਿਕਲਦੀ। ਚੱਲ ਚੱਲ ਜੋਤੇ, ਖੈਦੇ ਕੰਮ ਨੂੰ। ਜੋਤਾ ਲੱਗਾ, ਜੋਤਾ ਅੱਗੇ ਸਾਰਿਆਂ ਨੂੰ। ਲਾਲੇ ਲਾਲੇ ਵਾਕੇ। ਉਹ ਸ਼ਕਤੀਮਾਨ, ਤੂੰ ਸ਼ਕਤੀਮਾਨ। ਚੱਲ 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 ਚੱਲ, ਲਾਲੇ ਖੜ ਗਿਆ, ਕੀ ਗੱਲ ਆ? ਸ਼ੀਰੇ ਭਾਜੀ ਕਿੱਦਾਂ ਕਿੱਦਾਂ ਫੇ?
ਵਧੀਆ ਜੀ, ਤੁਸੀਂ ਦੱਸੋ ਕਿੱਦਾਂ?
ਬੁੱਕ ਦੇ ਕਿ ਨਹੀਂ ਵੇਖ ਲੈ, ਬੁੱਕ ਦੇ ਨਹੀਂ ਵੇਖ ਲੈ, ਰੇਡੀਏਟਰ 'ਚ ਹੁਣ ਤੇਲ ਖਤਮ ਕਰਤਾ।
ਬੁੱਕ ਦੇ ਪੂਰੇ।
ਮੇਰਾ ਪ੍ਰਮੋਟਰ ਆ ਓਏ
ਹਾਂ ਉਸਤਾਦ, ਕਿੱਦਾਂ ਫੇ ਅੱਜ
ਅੱਜ ਯਾਰ ਬਿਜੀ ਥੋੜੇ
ਅਮਰ,
ਖੱਲੀਆਂ?
ਥੱਲੀਆਂ ਪਈਆਂ।
ਮੇਰਾ ਪ੍ਰਮੋਟਰ ਸ਼ੀਰਾ ਖਹਿਰਾ ਮੇਰਾ ਪ੍ਰਮੋਟਰ।
ਸ਼ੀਰਾ, ਸ਼ੀਰਾ ਖੈਰਾ ਲਾਲੇ ਦਾ ਪ੍ਰਮੋਟਰ ਆ। ਕਿੱਥੇ ਖਡਾਉਣਾ ਐਤਕੀ? ਭਲੱਥਾਂ ਖਡਾਉਣਾ ਸੀ, ਹੁਣ ਆਪਦੀ ਕਰਤੂਤੀ ਨਹੀਂ ਗਿਆ ਉੱਥੇ।
ਨਹੀਂ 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 ਨਹੀਂ, ਭਲੱਥਾ ਨਹੀਂ ਖਡਾਉਣਾਗਾ, ਐਤੀ ਅੱਗ ਹੀ ਕੱਢਣੀ ਆ।
ਹਾਂ,
ਐਨ ਆਰ I Nakodar ਚ ਖਡਾਉਣਾ ਵਾ।
ਖੇਡਣਾ ਵੀ ਆ। ਸ਼ੀਰਾ ਕੁਛ ਵੀ ਕਰ ਸਕਦਾ ਵਾ, ਐਵੇਂ ਨਾ ਜਾਣੀ ਸ਼ੀਰੇ ਨੂੰ।
ਮੇਰਾ ਪ੍ਰਮੋਟਰ ਆ ਪਰਸਨਲ।
ਚਲੋ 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 ਚਲ ਚੱਲ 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 ਚੱਲ।
ਭੈਣ, ਗਜਨੀ ਦੇ ਮਸਲੇ ਵੇਖ ਕਿਦਾਂ ਦੀ ਦੇ ਓਏ।
ਓਏ ਆ ਜਾਂਦਾ ਤਾਂ ਮੇਰੇ।
ਮਾਰਿਆ ਭੁੱਖ ਦਾ ਮੇਰੇ ਵਾਂਗੂ।
ਕਹਿੰਦਾ ਮਾਰਿਆ ਭੁੱਖ ਦਾ।
ਮੇਰੇ ਵਾਂਗੂ ਭੁੱਖ ਦਾ ਮਾਰਿਆ ਮਸਲ ਦੀ ਦੇ ਆ।
ਮੈਂ ਤੂੰ ਤਾਂ ਲੋਕਾਂ ਦੇ ਛਾਬੇ ਖਾਲੀ ਕਰ ਜਾਂਦਾ, ਮੈਂ ਤੇਰਾ ਤੂੰ ਕਾਹਤੋਂ ਕਹੀ ਜਾਂਦਾ ਮੈਂ ਭੁੱਖ ਦਾ ਮਾਰਿਆ ਭਾਜੀ?
ਆਹੋ,
ਮੇਰਾ ਇੱਥੇ ਇੱਕ ਪਲੇਅਰ ਸੀ ਬੂਟੇ ਦਾ ਮੁੰਡਾ।
ਕੰਮ ਤੇ ਲੇਬਰ ਲੈ ਜਾਂਦਾ, ਲੇਬਰ ਦੀ ਵੀ ਰੋਟੀ ਖਾ ਜਾਂਦਾ ਇਹ।
ਉਹ ਬੂਟੇ ਦਾ ਮੁੰਡਾ।
ਉਹਨਾਂ ਦੀਆਂ ਵੀ ਖਾ ਜਾਂਦਾ, ਰੋਟੀਆਂ ਉਹਨਾਂ ਦੀਆਂ ਵੀ ਖਾ ਜਾਂਦਾ।
ਹੈਂ ਓਏ, ਲੇਬਰ ਵਾਲੇ ਕਹਿੰਦੇ ਅਸੀਂ ਨਹੀਂ ਲਾ ਲੈਣਾ ਜਾਣਾ ਕੰਮ ਤੇ।
ਬਾਹਾਂ ਹਿਲਾ ਚੱਲ,
ਉਹ ਤੂੰ ਇੱਧਰ ਭੱਜ ਗਿਆ, ਇੱਧਰ ਆ।
ਚੱਲ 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 ਜੋਤੇ, ਸ਼ਾਬਾਸ਼ ਸ਼ਾਬਾਸ਼, ਢਿੱਲਾ ਨਾ ਪਵੇ ਕੰਮ।
ਇੱਧਰ ਆ, ਕੋ ਸਾਦਾ ਵਾ ਭਾਜੀ, ਸਾਦਾ ਵਾ।
ਕੌਣ?
ਉਹ ਭਾਈ
ਚੱਲ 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 ਚੱਲ।
ਉਹਨੇ ਵੇਖ ਕਿਦਾਂ ਟਾਇਰ ਦਾ ਸਰਾਣਾ ਬਣਾਇਆ ਹੋਇਆ ਉੱਤੇ। ਆਹ ਵੇਖਾ ਮੇਰੇ ਆ ਵੇ ਚੇਲਾ ਮੇਰਾ ਵੇਖ ਜਾਂਦਾ ਕਿ ਨਹੀਂ ਬੁੱਕ ਦਾ ਲਾਲੇ।
ਕਿਹੜਾ ਵਾ ਤੇਰਾ ਚੇਲਾ?
ਸਹਿਜ ਵੇਖਿਆ ਭਾਂ ਦੀ ਕਿਸੇ ਦੇ ਮਾਰ ਕੇ ਭਾਂ
ਕੱਲ ਲੰਗਰ ਚੋਂ ਲੱਭਿਆ ਮੈਂ ਚਾਰ ਗੇੜੇ, ਇਹਨੂੰ ਪੁੱਛੋ ਕੀ ਕਰਦਾ ਸੀ ਲੰਗਰ ਚੋਂ।
ਦੇ ਏਦਾਂ ਹੀ ਆ, ਜਿਹਦਾ ਢਿੱਡ ਹੋਊ ਉਹੀ ਖਾਊ ਦਸ ਰੋਟੀਆਂ, ਹੋਰ ਤੁਹਾਡੇ ਵਾਂਗੂ ਹੀ।
ਬਾਹਾਂ ਵੇਖ ਚੱਕਦਾ ਜਦੋਂ ਪੋਲੀਓ ਹੋਇਆ ਹੁੰਦਾ।
ਪੋਲੀਓ ਨਹੀਂ, ਬਾਲੇ ਆ ਬਾਲੇ।
ਐ ਓਏ
ਇਹ ਕਾਕਾ ਛੋਟਾ ਫਰੰਦੀਪੁਰੀਆ ਏ,
ਉਹਨਾਂ ਦੇ ਘਰ ਦੇ ਭਲਾ ਗਾਲਾਂ ਕੱਢਣ ਸਾਡੇ ਮੁੰਡੇ ਨੂੰ ਕਿੱਦਾਂ ਬੋਲਦੇ।
ਓ ਚੱਲ
ਏਦਾਂ ਨਹੀਂ ਕਹਿੰਦੇ ਗੇ। ਛੋਟਾ ਫਰੰਦੀਪੁਰੀਆ ਆ ਸਾਡਾ ਇਹ।
ਉਦਾਂ ਉਹਨਾਂ ਤਕੜਾ।
ਚੱਲ ਚੱਲ ਚੱਲ।
ਉਹ ਤੇ ਕੋਹ ਬਣੇਗਾ।
ਭਾਜੀ ਅੱਜ ਕੁਸ਼ਤੀ ਹੋ ਜਵੇ ਉਹਦੇ ਨਾਲ।
ਕਿਹਦੀ?
ਉਹ ਨਹੀਂ ਪ੍ਰੈ- ਲਾਲੇ ਉਦਾਂ ਵੀ ਪ੍ਰੈਸ ਪ੍ਰੂਸ ਬਹੁਤ ਕੱਢਦਾ, ਇਹਨੂੰ ਦੱਸਿਆ ਨਾ ਪਿੱਛੇ ਦੱਸਿਆ ਇਹਨੂੰ। ਭਾਜੀ ਏਦਾਂ ਕੋਈ ਨਾ ਪੁੱਤ, ਕਿੱਥੋਂ ਕੁ ਤਾਈਂ ਭੱਜੂਗਾ?
ਪਰੇ ਹੋ ਜਾ ਤੁਹਾਨੂੰ ਮੈਂ ਭੈਣ
ਨੰਗ ਲੰਘਣਾ ਤਾਂ ਸਾਡੇ ਪੁਲਾਂ ਥਾਣੀ ਆ, ਪਾਣੀ ਤਾਂ ਆਹ ਪੁਲਾਂ ਥਾਣੋਂ ਅਸੀਂ ਲੰਘਣਾ ਵਾ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਜੋਤੇ, ਸ਼ਾਬਾਸ਼ ਸ਼ਾਬਾਸ਼।
ਨਾ ਰਲੇ ਉੱਤੇ ਤੂੰ ਕੁੱਪੇ ਤੇ ਨਹੀਂ ਮਾੜਾ ਹੁੰਦਾ। ਕੀ ਗੱਲ ਆ?
ਲਾਲੇ ਕੀ ਗੱਲ ਆ, ਪਲੇਗ ਪਈ ਆ?
ਅੱਜ ਪਹਿਲਾ ਦਿਨ।
ਪਹਿਲਾ ਪੂਲਾ ਦਿਨ ਕੋਈ ਨੀਗਾ ਇੱਥੇ, ਸਾਰੇ ਆਪਣੇ ਹੀ ਦਿਨ ਵਾ। ਉਹ ਸਹਿਜ ਓਏ ਓਏ ਕਹਿ, ਉਹ ਤੈਨੂੰ ਕਹਿੰਦਾ ਇਹ ਤੂੰ ਲਾਉਂਦਾ ਨਹੀਂ ਸਹੀ, ਹੁਣ ਕੀ ਹੋਇਆ ਵਾ?
ਕੰਮ ਇੱਥੇ ਪੈਰ ਤੇ
ਆਹ ਵੇ ਲਾਲਾ ਵੇਖ ਹੁਣ, ਉਹਦੇ ਸੰਗ 'ਚ ਮਿੱਟੀ ਗਈ ਹੋਈ, ਬੋਲ ਹੀ ਨਹੀਂ ਹੋਇਆ।
ਸਹਿਜ ਦੇ ਮਿੱਟੀ ਵੀ ਇੰਨੀ ਭੁੱਖ ਲੱਗੀ ਉਹ ਤੈਨੂੰ। ਹਾਂ
ਹਾਂਜੀ ਗਾਇਸ, ਲਾਇਆ ਕੋਈ ਸੈੱਟ ਕਿ ਨਹੀਂ ਅੱਜ?
ਲੈ ਸੈੱਟ ਵਾਵਾ ਲੱਗੀ ਆ ਅਜੇ ਤਾਂ ਆ ਚੱਲਾ ਸਾਡਾ ਬਸ ਸਾਡੀ ਵਾਰੀ ਆ ਚੱਲੀ।
ਕਿੰਨੇ? ਹਾਂ,
ਦੂਜੇ ਲੈ ਉਹ ਦੂਜਾ
ਕਿੰਨੇ ਸੈੱਟ ਲਾਏ ਆ?
ਹੈ ਧੂਏ ਨਿਕਲਣ ਲੱਗ ਗਏ ਆ।
ਕਹਿ ਕਹਦੇ ਲਾਈਕ ਕਰੋ।
ਲਾਈਕ ਪਲੀਜ਼ ਐਂਡ ਸ਼ੱਕਰਪਾਰਾ and comment full full comment.
ਪੂਰਾ ਲਾਇਆ ਭਾਈ।
ਚੱਲ ਫੇ ਆ ਜਾ, ਕਮੈਂਟ ਤੁਹਾਡੇ ਕਰਾਉਣਾ ਵਾ। ਆਹ ਵੇਖ ਲੈ ਕਿੱਦਾਂ ਜਾਂਦੇ ਕਿ ਨਹੀਂ, ਵੇਖ ਲੈ ਉੱਡਦੇ।
ਪਹਿਲੇ ਮੋਹਨ
ਚਲੋ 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 ਚਲੋ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼
ਮੋਲੇ ਚਲ ਗਈ।
ਸ਼ਾਬਾਸ਼ ਬੁਗਲੇ, ਸ਼ਾਬਾਸ਼ ਸ਼ਾਬਾਸ਼ ਮੁੰਡਿਓ, ਸ਼ਾਬਾਸ਼, ਖਿੱਚ ਕੇ ਖਿੱਚ ਕੇ।
ਉਹ ਪਿਛਾ ਹੋ ਥੋੜਾ ਜਿਹਾ।
ਓਏ ਪਿੱਛੇ ਪਿੱਛੇ ਹੋ ਜਾਓ।
ਚਲੋ ਜੋਤੇ ਪਿਛਾ।
ਉਹ ਉਹ ਕੱਲਾ ਰਹਿ ਗਿਆ ਵਾ, ਉਹ ਦੁਬਾਰਾ ਤੋਰਿਆ ਵਾ।
ਹਾਂ ਦੁਬਾਰਾ ਭੇਜਿਆ ਇਹ ਜਿਹੜੀ ਅਸ਼ਰ।
ਉਹ ਬੋਂਗੋ ਕਿੱਥੇ ਅੱਜ? ਬੋਂਗੋ ਮੈਚ ਤੇ ਗਿਆ ਭਲਾ ਹੱਥ? ਹਾਂ,
ਉਹ ਸਕੂਟਰੀ ਮੋਟਰਸਾਈਕਲ ਲੈਣ ਗਿਆ ਇੱਕ ਦਰਸ।
ਗਾਇਸ, ਅੱਜ ਬਣਨ ਲੱਗੀ ਜੀ ਬ੍ਰਹਮੀ ਸਪੈਸ਼ਲ, ਪੀ ਲਾਂਗੇ।
ਪੀਣੀ ਆ ਤੂੰ?
ਸਪੈਸ਼ਲ ਬ੍ਰਹਮੀ।
ਹੈਂ, ਮਿਹਨਤ ਕਿੰਨੀ ਲਾਈ ਆ ਤੂੰ?
ਮਿਹਨਤ ਦਾ ਵਾਵਾ, ਮਿਹਨਤ ਦਾ ਵਾਵਾ ਲਈ ਆ।
ਹਾਂ,
ਸਾਹ ਕਢਾ ਦੇ ਮੈਂ ਕਿਹਾ ਕੋਚ ਨੇ।
ਪੂਰੇ ਬਾਗੋ ਬਾਗ ਕਰਤਾ ਕੰਮ।
ਪੂਰੇ ਪੂਰੇ। ਹੂੰ।
ਦੇਖੀ ਕਿੱਦਾਂ ਦੀ ਬਣੀ ਆ।
ਦੇਖ ਲੋ।
ਬਣੀ ਨਹੀਂ ਗੱਲ ਹਜੇ ਨਾ।
ਬਣੀ ਨੀ ਗੱਲ?
ਨਾ
ਕੋਈ ਗੱਲ ਨਹੀਂ, ਬਣਾ ਲਓ। ਉਹ ਜਾ ਤੂੰ ਸੈੱਟ ਲਾ।
ਕਰਦੀ ਹੈ ਕੰਮ ਸਾਰਾ ਹੀ।
ਕਰ ਦੋ, ਕਰ ਦੋ।
ਗੱਲ ਬਣਾ ਕੇ ਦੇਣੀ ਪੈਣੀ ਹੈ, ਨਹੀਂ ਤਾਂ ਲਾਲੇ ਨੇ
ਪਾਉਣ ਲੱਗਿਆ ਕਿ ਇੱਕ ਹੋਰ
ਅਸਲਾ ਫੁੱਲ ਪਾਤਾ ਵਾ ਲਾਲੇ ਵਰਗੇ।
ਰਹਿ ਵੀ ਬ੍ਰਹਮੀ ਆਣੀ ਆ।
ਲੈ ਚੱਕ।
ਲੈ ਵੀ ਬ੍ਰਹਮ ਆ ਬ੍ਰਹਮੀ ਹੁਣ ਵੇਖ ਲੈ, ਦੋ ਬੋਤਲਾਂ ਪਾਤੀਆਂ ਵਾ।
ਡਰਮ ਖਣੀ ਮੈਂ ਜੋ ਬਾਬਿਆਂ ਤੋਂ ਲੈ ਆਇਆ ਕੂੜਾ ਸੁੱਟਣ ਵਾਲਾ।
ਕੂੜਾ ਸਿੱਟਣ ਵਾਲਾ ਨਗਾ
ਭਾਈ ਦੇ ਪੈਸੇ ਉੱਥੇ।
ਇਹ, ਤੈਨੂੰ ਹੁਣ ਕੋਚ ਦੱਸੂਗਾ।
ਬੋਤਲਾਂ 'ਚ ਮੈਂ ਲੱਗੀਆਂ ਜੀ ਬ੍ਰਹਮੀਆਂ।
ਹਾਂ, ਉਹ ਸੱਚ ਸਹੀ ਗੱਲ ਭਾਜੀ ਹੈ ਭਾਜੀ। ਉਹ ਲਾਲੇ ਉਸਤਾਦ ਬਿੱਟੂ ਭਾਜੀ ਹੈ, ਬਿੱਟੂ ਭਾਜੀ, ਉਹ ਲਾਲੇ ਕਵਾੜੀਏ ਦਾ ਤਾਂ ਆਪਾਂ ਨੂੰ ਵਾਕਈ ਨਹੀਂ ਚੇਤਾ ਸੀ। ਇਹ ਡਰਮ ਡਰਮ ਚੰਗੇ ਲਿਆਉਂਦਾ ਵਾ। ਜੇ ਹੁਣ ਵੀ ਮਿੱਠੀ ਨਾ ਬਣੀ ਨਾ ਤੇ ਫੇਰ ਆਪੇ ਬਣਾ ਲੈ, ਮੈਂ ਮਿੱਟੀ ਪਾ ਦੇਣੀ ਵਿੱਚ।
ਹਾਂ,
ਕਿਉਂ ਜੀਰੇ ਭਾਜੀ? ਆ ਸਹਿਜ ਦੀ ਆ ਮਾੜੀ ਨੀਂਦ ਪਈ ਹੋਈ ਵਿੱਚ, ਬਰੰਮੀ ਨਹੀਂ ਸਵਾਦ ਬੰਨ ਦਈ ਅੱਜ।
ਇਹਦਾ ਰੰਗ ਪੂਰਾ ਹੀ ਚੜਿਆ ਲੱਗਦਾ।
ਰੰਗ ਤੇ ਪੂਰਾ ਚੜਿਆ ਵਾ।
ਬਾਹ ਮਿੱਠ
ਕੋਟੀ ਪਿੱਛੇ ਹੋ ਜਾ।
ਮਿੱਠੀ ਹੋਵੇ। ਉਹ ਚੁੱਪ।
ਤੁਹਾਡੀ ਡਾਈਟ ਹੋ ਗਈ ਤਿਆਰ ਹੁਣ, ਤੇ ਦੌੜ ਲਾਓ ਜਾ ਕੇ।
ਕਿੱਦਾਂ ਕੋਟੀ?
ਬਸ ਕਰ
ਚੁੱਪ ਆ ਓਏ।
ਲਾਲੇ ਪਾ ਪਿਆ ਸਾਰਿਆਂ ਨੂੰ ਇਦਾਂ ਬਾਹੇ ਦੋ ਦੋ ਪਾਈ ਆ ਇਹਨਾਂ ਨੂੰ, ਬਾਅਦ ਚ ਸਾਰਿਆਂ ਨੂੰ। ਉਹ ਲੈਣ ਚ ਲੈਣ ਚ ਸ਼ਾਬਾਸ਼। ਕੰਮ ਦੇਵ ਦੀ ਸੇਵਾ ਚੱਲੂਗੀ। ਉਹ ਮਿਲ ਜਾਣੀ ਅੱਗੇ ਕਿਹੜਾ ਤੈਨੂੰ ਭੁੱਖੇ ਮਾਰਦਾ ਆਪਾਂ। ਬ੍ਰਹਮੀ ਹੋਰ ਬਣਾ ਲਾਂਗੇ ਕੋਈ ਨਾ, ਲੈਣ ਚ ਲੱਗੋ। ਕੋਈ ਨਾ, ਛੋਟਾ ਹੋਵੇ ਵੱਡਾ ਹੋਵੇ ਜਿੰਨਾ ਮਰਜ਼ੀ ਲੈ, ਤੂੰ ਆਪੇ ਕਹਿਣਾ ਨੱਕੋ ਨੱਕੀ ਹੋ ਗਿਆ ਕੰਮ। ਬਾੜ ਸਾਹਿਬ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਬੱਬੂ, ਕਿੱਦਾਂ?
Welcome to ਦਾ ਜੰਗਲ ਕੇ ਪੰਜਾਬ।
ਪੰਜਾਬ ਆ ਕੇ ਜੰਗਲ ਹੀ ਬਣਿਆ ਭਰਾਵਾ।
ਵੇਲਾ ਜੰਗਲ ਹੀ ਆ ਸ਼ੀਰਾ ਉਸਤਾਦ। ਹੋਰ ਕਿੱਦਾਂ ਉਸਤਾਦ, ਕਿੱਦਾਂ ਚੱਲਦਾ ਕੰਮ ਸਾਡਾ?
ਵਧੀਆ ਬਾਬੇ, ਬਹੁਤ ਵਧੀਆ, ਬਹੁਤ ਵਧੀਆ ਨਜ਼ਾਰਾ।
ਵਧੀਆ, ਓਕੇ ਰਿਪੋਰਟਾਂ ਨਾ, ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ, ਮੇਰਾ ਐਂਡ ਕਰਾਇਆ ਪਿਆ ਤੁਸੀਂ ਕਿ ਐਂਡ ਕਰਾਇਆ ਪਿਆ।
ਵਿਊ ਦਿਓ ਮਾੜਾ ਜਿਹਾ, ਕਿੱਦਾਂ ਨਿਆਣੇ ਹੈ, ਬੱਚੇ ਛਾਏ ਪਏ ਕਿ ਨਹੀਂ? ਓਕੇ ਰਿਪੋਰਟਾਂ ਕਰਾਤੀ ਆਪਾਂ।